ਬਹੁਤ ਵਧੀਆ ਹੀ ਸਿਰਾ ਕਰਾਇਆ ਪਿਆ ਐਨ, ਬਹੁਤ ਫਨੀ ਮੂਵੀ ਹੈ, ਮਤਲਬ ਬਹੁਤ ਘੈਂਟ ਕੰਮ ਹੈ ਸਾਰਾ।
ਫਿਲਮਾਂ ਚ ਇਸ ਨੇ ਅੱਤ ਕਰਾਤੀ।
ਸਾਡੇ ਉਧਰ ਬੜਾ ਗੰਦਾ ਮਤਲਬ ਹੈ।
ਬਹੁਤ ਘੈਂਟ ਸੀ, ਸਿਰਾ ਕਰਾ ਦੀ ਐਨ ਬੰਬ।
ਬਹੁਤ ਵਧੀਆ, ਬਹੁਤ ਵਧੀਆ ਸੀ।
ਤੁਹਾਨੂੰ ਕਿਵੇਂ ਦੀ ਲੱਗੀ?
ਵਧੀਆ ਜੀ, ਬਹੁਤ।
ਬਹੁਤ ਵਧੀਆ ਸੀਗੀ ਮੂਵੀ, ਘੈਂਟ ਸੀਗੀ, ਹਾਂਜੀ।
ਤੁਹਾਨੂੰ ਕਿਵੇਂ ਦੀ ਲੱਗੀ? ਬਹੁਤ ਵਧੀਆ। ਕਿੱਦਾਂ ਦੀ ਮੂਵੀ ਲੱਗੀ ਸਰ?
ਬਹੁਤ ਵਧੀਆ ਜੀ।
ਕਿੰਨੇ ਸਟਾਰ ਦੋਗੇ?
ਪੂਰੇ ਹੀ ਆ ਪੰਜ।
ਸਪੈਸ਼ਲ ਜਿਹਾ ਕਨੈਕਸ਼ਨ ਫੀਲ ਹੋ ਰਿਹਾ ਮੈਨੂੰ। ਮੈਂ ਕਿਤੇ ਨਾ ਕਿਤੇ ਮਹਿਰ ਨੂੰ ਹੀ ਤੇ ਲੱਭ ਰਿਹਾ ਸੀ।
ਕੋਈ ਐਨੀ ਫਨੀ ਮੂਵੀ ਨਹੀਂ ਸੀ ਜਿੰਨੀ ਫਨੀ।
ਵਧੀਆ ਸੀ, ਵਧੀਆ ਸੀ। ਕਿੰਨੇ ਸਟਾਰ ਦੋਗੇ?
ਪੰਜ ਹੀ, ਪੰਜ ਹੀ, ਤੁਸੀਂ 6 ਲਾ ਲਓ।
ਕਿਵੇਂ ਦੀ ਮੂਵੀ ਲੱਗੀ?
ਬਹੁਤ ਅੱਛੀ, ਬਹੁਤ ਵਧੀਆ।
ਓਏ ਨੰਗੀ ਤਲਵਾਰ ਤੇ ਚੜ ਕੇ ਝੂਮਰ ਪਾ ਰਹੇ ਹੋ ਤੁਸੀਂ ਭਾਈਜਾਨ, ਜਿੱਦਣ ਡਿੱਗੇ ਨਾ।
ਫੁੱਲ ਐਂਟਰਟੇਨ।
ਕਿੰਨੇ ਸਟਾਰ ਦੋਗੇ?
5 ਕਿੰਨੇ?
10 ਚੋਂ 10।
10 ਚੋਂ 10 ਹੀ ਦੇਣਗੇ ਜੀ।
ਬਹੁਤ ਵਧੀਆ ਲੱਗੀ ਜੀ ਮੂਵੀ।
ਕਿੰਨੇ ਸਟਾਰ ਦੋਗੇ?
5।
ਇਹ ਜਿਹੜੇ ਝੂਠ ਲਗਾਏ ਹੋਏ ਨੇ ਨਾ ਤੂੰ ਇਸ ਚਿਹਰੇ ਪਿੱਛੇ, ਉਹ ਆ ਮੇਰੀ ਮੇਨ ਪ੍ਰੋਬਲਮ।
ਸਿਨੇਮਾ ਘਰਾਂ ਦੇ ਵਿੱਚ ਰਿਲੀਜ਼ ਹੋ ਚੁੱਕੀ ਹੈ ਸਿੰਮੀ ਚਾਹਲ ਤੇ ਇਮਰਾਨ ਅੱਬਾਸ ਦੀ Jee Ve Soniya Jee ਮੂਵੀ। ਪਰ ਫੈਨਸ ਨੂੰ ਦੋਨਾਂ ਦੀ ਖੱਟੀ ਮਿੱਠੀ ਲਵ ਸਟੋਰੀ ਕਿਹੋ ਜਿਹੀ ਲੱਗ ਰਹੀ ਹੈ ਤੇ ਅਲੀ ਤੇ ਮਹਿਰ ਦੀ ਕੈਮਿਸਟਰੀ ਫੈਨਸ ਦੇ ਦਿਲਾਂ ਤੇ ਕਿੰਨਾ ਕੁ ਜਾਦੂ ਪਾ ਰਹੀ ਹੈ ਤੇ ਫੈਨਸ ਇਸ ਮੂਵੀ ਨੂੰ 10 ਆਊਟ ਆਫ 10 ਕਿੰਨੇ ਸਟਾਰ ਦੇਣਗੇ, ਆਓ ਜਾਣਦੇ ਹਾਂ।
ਮੈਂ ਸਰਬਜੀਤ, you are from Pakistan, I am from India.
ਬਹੁਤ ਵਧੀਆ ਹੀ ਸਿਰਾ ਕਰਾਇਆ ਪਿਆ ਐਨ, ਬਹੁਤ ਫਨੀ ਮੂਵੀ ਹੈ, ਮਤਲਬ ਬਹੁਤ ਘੈਂਟ ਕੰਮ ਹੈ ਸਾਰਾ।
ਫਿਲਮਾਂ ਚ ਇਸ ਨੇ ਅੱਤ ਕਰਾਤੀ।
ਕੋਈ ਐਨੀ ਫਨੀ ਮੂਵੀ ਨਹੀਂ ਸੀ ਜਿੰਨੀ ਫਨੀ।
ਵਧੀਆ ਸੀ, ਵਧੀਆ ਸੀ। ਕਿੰਨੇ ਸਟਾਰ ਦੋਗੇ?
ਪੰਜ ਹੀ, ਪੰਜ ਹੀ, ਤੁਸੀਂ 6 ਲਾ ਲਓ।
ਕਿੱਦਾਂ ਦੀ ਮੂਵੀ ਲੱਗੀ ਸਰ?
ਬਹੁਤ ਵਧੀਆ ਜੀ।
ਕਿੰਨੇ ਸਟਾਰ ਦੋਗੇ?
ਪੂਰੇ ਹੀ ਆ ਪੰਜ।
ਤੁਹਾਨੂੰ ਕਿੱਦਾਂ ਦੀ ਲੱਗੀ ਮੈਮ?
ਬਹੁਤ ਵਧੀਆ।
ਅੱਛੀ ਲੱਗੀ। ਕਿੰਨੇ ਸਟਾਰ ਦੋਗੇ?
5 ਸਟਾਰ, 5।
5। ਕਿੱਦਾਂ ਦੀ ਮੂਵੀ ਲੱਗੀ ਸਰ?
ਬਹੁਤ ਵਧੀਆ ਸੀ ਬਹੁਤ। ਹਾਂਜੀ, ਬਹੁਤ।
ਕਿਵੇਂ ਦੀ ਮੂਵੀ ਲੱਗੀ?
ਬਹੁਤ ਅੱਛੀ, ਬਹੁਤ ਵਧੀਆ।
ਕਿੰਨੇ ਸਟਾਰ ਦੋਗੇ ਮੂਵੀ ਨੂੰ? ਕਿੰਨੇ ਸਟਾਰ ਦੋਗੇ? ਤੁਸੀਂ ਕਿੱਦਾਂ ਲੱਗੀ ਮੂਵੀ?
ਫਿਲਮ ਤਾਂ ਵਧੀਆ ਸੀ ਜੀ। ਹਾਂਜੀ।
ਤੁਹਾਨੂੰ ਕਿੱਦਾਂ?
ਬਹੁਤ ਸੋਹਣੀ ਸੀ ਮੂਵੀ।
ਬਹੁਤ ਵਧੀਆ ਲੱਗੀ ਜੀ ਮੂਵੀ।
ਕਿੰਨੇ ਸਟਾਰ ਦੋਗੇ?
5।
ਇਹ ਐਡਾ ਉਹ ਨਹੀਂ ਸੀ, ਬਾਕੀ ਫਿਲਮ ਘੈਂਟ ਸੀ ਪੂਰੀ।
ਕਿਵੇਂ ਦੀ ਮੂਵੀ ਲੱਗੀ ਸਰ?
ਬਹੁਤ ਵਧੀਆ ਸੀ।
ਕਿੰਨੇ ਸਟਾਰ ਦੋਗੇ?
5 ਸਟਾਰ।
5 ਸਟਾਰ। ਕੋਈ ਸੀਨ ਫੇਵਰਿਟ?
ਸਾਰੀ ਫੇਵਰੇਟ ਸੀ।
ਬਹੁਤ ਵਧੀਆ ਸੀਗੀ ਮੂਵੀ, ਘੈਂਟ ਸੀਗੀ, ਹਾਂਜੀ।
ਤੁਹਾਨੂੰ ਕਿਵੇਂ ਦੀ ਲੱਗੀ?
ਬਹੁਤ ਵਧੀਆ।
ਫੁੱਲ ਐਂਟਰਟੇਨਮੈਂਟ?
ਫੁੱਲ ਐਂਟਰਟੇਨ।
ਕਿੰਨੇ ਸਟਾਰ ਦੋਗੇ?
5 ਕਿੰਨੇ?
10 ਚੋਂ 10 ਚੋਂ।
10 ਚੋਂ 10 ਹੀ ਦੇਣਗੇ ਜੀ।
ਤੁਹਾਨੂੰ ਕਿੱਦਾਂ ਲੱਗੀ?
ਹਾਂਜੀ, ਬਹੁਤ ਵਧੀਆ ਸੀ।
ਅੱਛੀ ਲੱਗੀ।
ਹਾਂਜੀ।
10 ਆਊਟ ਆਫ ਕਿੰਨੇ ਸਟਾਰ?
10।
ਕਿਵੇਂ ਦੀ ਮੂਵੀ ਲੱਗੀ ਸਰ?
ਬਹੁਤ ਘੈਂਟ ਸੀ, ਸਿਰਾ ਕਰਾ ਦੀ ਐਨ ਬੰਬ।
ਤੁਹਾਨੂੰ ਕਿਵੇਂ ਦੀ ਲੱਗੀ?
ਬਹੁਤ ਵਧੀਆ। ਬਹੁਤ ਵਧੀਆ ਸੀ।
ਤੁਹਾਨੂੰ ਕਿਵੇਂ ਦੀ ਲੱਗੀ?
ਵਧੀਆ ਜੀ, ਬਹੁਤ।
ਅੱਛੀ ਲੱਗੀ ਮੂਵੀ?
ਹਾਂਜੀ, ਵਧੀਆ।
ਸੋ ਵੇਖਿਆ ਤੁਸੀਂ, ਫੈਨਸ ਨੂੰ ਸਿੰਮੀ ਚਹਿਲ ਦੀ Jee Ve Soniya Jee ਮੂਵੀ ਕਾਫੀ ਪਸੰਦ ਆ ਰਹੀ ਆ। ਅਲੀ ਤੇ ਮਹਿਰ ਦੀ ਕੈਮਿਸਟਰੀ ਫੈਨਸ ਨੂੰ ਕਾਫੀ ਪਸੰਦ ਆ ਰਹੀ ਹੈ। ਹਾਲਾਂਕਿ ਜੇ ਤੁਸੀਂ ਇਹ ਮੂਵੀ ਹਾਲੇ ਤੱਕ ਨਹੀਂ ਦੇਖੀ ਹੈ ਤੇ ਆਪਣੇ ਨਾਲ ਦਿਆਂ ਦੇ ਸਿਨੇਮਾ ਹਾਲ ਦੇ ਵਿੱਚ ਜਾਓ ਤੇ ਪਿਆਰੀ ਜੀ ਲਵ ਸਟੋਰੀ ਦਾ ਤੁਸੀਂ ਵੀ ਮਜ਼ਾ ਲਓ।